ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਵੀ ਕਹੋਗੇ ਕਿ ਇੱਕ ਵੀਡੀਓ ਪਾ ਕੇ ਫਿਰ ਟਿਕ ਜਾਂਦਾ, ਫਿਰ ਨਹੀਂ ਪਾਉਂਦਾ ਕਈ ਦਿਨ। ਹੁਣ ਆਪਾਂ ਰੈਗੂਲਰ ਵੀਡੀਓ ਪਾਵਾਂਗੇ ਡੇਲੀ। ਇਸ ਟਾਈਮ ਆਪਾਂ ਰਾਜਸਥਾਨ ਪਹੁੰਚੇ ਹੋਏ ਹਾਂ, ਤੁਹਾਨੂੰ ਦੱਸਿਆ ਸੀਗਾ ਪਿਛਲੀ ਵੀਡੀਓ ਤੁਸੀਂ ਦੇਖਿਆ ਹੋਣਾ। ਹੁਣ ਆਪਾਂ ਪਹੁੰਚੇ ਹੋਏ ਹਾਂ ਰਾਜਸਥਾਨ, ਕੱਲ੍ਹ ਹੀ ਪਹੁੰਚੇ ਹਾਂ ਸ਼ਾਮੀ ਰਾਤ। ਤੇ ਮੈਂ ਤੇ ਅੰਕਲ ਜੀ ਦੋਵੇਂ ਜਾਣੇ ਪਹੁੰਚੇ ਹਾਂ ਰਾਜਸਥਾਨ। ਰਾਜਸਥਾਨ ਦੇ ਨਜ਼ਾਰੇ ਦੇਖ ਰਹੇ ਹਾਂ। ਕੋਈ ਕੰਮ ਇੱਧਰ ਨਿਬੜ ਚੱਲਿਆ ਤੇ ਆਏ ਦੀ ਅੰਕਲ ਜੀ ਕਹਿੰਦੇ ਨਾਲੇ ਦੇਖ ਆਉਣਾ, ਚਲੋ ਨਾਲੇ ਆਪਾਂ ਮਸ਼ੀਨਾਂ ਲੈ ਆਉਂਦੇ ਹਾਂ। ਹਾਲਾਂਕਿ ਹੁਣ ਦੋ ਮਸ਼ੀਨਾਂ ਨੇ, ਤਾਂ ਕਰਕੇ ਫਿਰ ਕਹਿਣਾ ਚਾਹੀਦਾ ਸੀ ਬੰਦਾ। ਆਏ ਆ ਹੁਣ ਦੇਖਦੇ ਹਾਂ, ਕੱਲ੍ਹ ਦੀ ਤਿਆਰੀ ਕਰਦੇ ਹਾਂ। ਇੱਕ ਤਾਂ ਵਿਹਲੀ ਹੋ ਗਈ ਅੱਜ, ਦੂਜੀ ਏਸੀ ਵਾਲੀ ਆਪਣੀ ਉਹ ਚੱਲੀ ਜਾਂਦੀ ਆ ਅਜੇ, ਇਹਦਾ ਕੰਮ ਰਹਿ ਗਿਆ ਅੱਜ ਦਾ ਬਸ ਉਹ ਸਾਹਮਣੇ, ਤੇ ਇਹਦਾ ਅੱਜ ਨਿਬੜ ਜੂਗਾ ਸ਼ਾਮ ਨੂੰ। ਕੱਲ੍ਹ ਨੂੰ ਦਾ ਹਿਸਾਬ ਕਿਤਾਬ ਕਰਕੇ ਫਿਰ ਵਧੀਆ, ਤੇ ਕੱਲ੍ਹ ਨੂੰ ਪਾ ਦਾਂਗੇ ਚੱਲੇ ਸ਼ਾਮਾਂ ਨੂੰ। ਹੈਗੀਆਂ ਦੋ ਤਿੰਨ ਮਸ਼ੀਨਾਂ ਹੈਗੀਆਂ ਆਪਣੀਆਂ ਇਕੱਠੀਆਂ ਜਾਣ ਵਾਲੀਆਂ, ਤੇ ਚੱਲਾਂਗੇ ਹੁਣ। ਬਾਕੀ ਰਾਜਸਥਾਨ ਦੇ ਦੇਖ ਰਹੇ ਹਾਂ ਨਜ਼ਾਰੇ। ਏਰੀਆ ਜਿਹਾ ਮਿੰਟੋ ਮਿੰਟ ਦੋ ਕੁ ਦਿਨਾਂ 'ਚ, ਦੋ ਚਾਰ ਦਿਨਾਂ 'ਚ ਵਿਹਲਾ ਹੋ ਗਿਆ, ਇੰਨੀਆਂ ਮਸ਼ੀਨਾਂ ਸੀਗੀਆਂ। ਅੱਜ ਹੁਣ ਉੱਧਰ ਦੇਖ ਕੇ ਆਇਆ ਰੋਡ 'ਤੇ ਮਸ਼ੀਨਾਂ ਜਾ ਰਹੀਆਂ ਨੇ, ਆਹ ਲਾਈਨਾਂ ਲੱਗੀਆਂ ਨੇ, ਸੌ ਸੌ ਮਸ਼ੀਨਾਂ ਇਕੱਠੀਆਂ, ਪੰਜਾਹ ਪੰਜਾਹ ਮਸ਼ੀਨਾਂ ਇਕੱਠੀਆਂ ਜਾ ਰਹੀਆਂ ਨੇ। ਆਹ ਜੰਗਲ ਆ ਇੱਥੇ ਕਿੱਕਰਾਂ ਦਾ, ਬਹੁਤ ਬੜਾ ਜੰਗਲ ਆ ਇੱਧਰ ਨੂੰ। ਆਹ ਇੱਧਰ ਨੂੰ ਆਹ ਸਾਰੇ ਉੱਧਰ ਦੇਖੋ, ਇਹ ਉਹ ਦੇਖੋ ਪਿੱਛੇ ਉੱਧਰ ਨੂੰ ਸਾਰੇ ਉਹ ਜੰਗਲ ਹੀ ਆ। ਇੱਧਰ ਉਹ ਤੂੜੀ ਵਾਲੀ ਵੀ ਚੱਲਦੀ ਆ, ਦਿਖਾਉਂਦੇ ਤੁਹਾਨੂੰ ਬੈਕ ਕੈਮਰੇ ਦਿਖਾਉਂਦੇ ਆ। ਖੇਤ ਵਿਹਲੇ ਹੋ ਗਏ, ਲੋਕਾਂ ਨੇ ਮੱਝਾਂ ਇੱਦਾਂ ਹੀ ਛੱਡਤੀਆਂ, ਇਹਨਾਂ ਦੇ ਮਗਰ ਕੋਈ ਨਹੀਂ ਹੈਗਾ ਬੰਦਾ ਮੱਝਾਂ ਦੇ ਮਗਰ। ਇੱਧਰ ਵੀ ਦੇਖਿਆ, ਉੱਧਰ ਦੇਖਿਆ, ਐਂ ਫਿਰੀ ਜਾਂਦੀਆਂ ਨੇ। ਇਹਨਾਂ ਚਾਰ ਕੇ ਜਦੋਂ ਟਾਈਮ ਹੋ ਗਿਆ, ਇਹਨਾਂ ਨੇ ਆਪਦੇ ਟਾਈਮ ਨਾਲ ਹੀ ਤੁਰਦੇ ਲੱਗਣਾ ਹੈਗਾ। ਆਹ ਜੰਗਲ, ਹਾਂ ਮਿੱਟੀ ਦੇਖੋ ਕਿੰਨੀ ਵਧੀਆ, ਪੂਰੀ ਤਕੜੀ ਮਿੱਟੀ ਆ, ਉਪਜਾਊ ਇਹ ਝੋਨੇ ਝੋਨੇ ਵਾਲੀ। ਪਰ ਝੋਨਾ ਇੱਧਰ ਲਾਉਂਦੇ ਨਹੀਂ, ਕਿਉਂ? ਪਾਣੀ ਵਜ੍ਹਾ ਕਰਕੇ। ਮਿੱਟੀ ਬਹੁਤ ਤਕੜੀ ਮਿੱਟੀ ਆ, ਬੜੀ ਉਪਜਾਊ ਮਿੱਟੀ ਆ। ਦੇਖੋ ਨਾ ਕੋਈ ਸਪਰੇਹਾਂ ਕਰਦੇ ਆ ਕਣਕਾਂ ਕੁਣਕਾਂ ਦੇ ਜਾਂ ਕੋਈ ਵੀ ਫਸਲ ਕਰਦੇ ਆ, ਨਾ ਸਪਰੇਅ ਨਾ ਕੁਛ, ਸਾਰਾ ਕੁਛ ਇੱਦਾਂ ਹੀ, ਮਤਲਬ ਬਿਨਾਂ ਸਪਰੇਅ ਤੋਂ ਔਰਗੈਨਿਕ ਖੇਤੀ ਕਰਦੇ ਆ ਇਹ। ਸਪਰੇਆਂ ਸਪਰੂਆਂ ਬਿਲਕੁਲ ਨਹੀਂ ਕਰਦੇ ਹੈਗੇ, ਇੱਦਾਂ ਹੀ। ਅੱਗੇ ਉਹ ਤੂੜੀ ਵਾਲੀ ਚੱਲਦੀ ਆ ਉੱਧਰ। ਇਹ ਆਹ ਦੇਖੋ, ਆਹ ਜੰਗਲ ਹੀ ਆ ਸਾਰਾ ਉੱਧਰ ਨੂੰ। ਆਹ ਦੇਖੋ ਏਰੀਆ ਦੇਖੋ ਇੱਧਰ ਸਾਰਾ, ਉਹ ਤੱਕ ਏਰੀਆ ਕਣਕ ਹੀ ਕਣਕ ਆ ਸਾਰੇ, ਸਾਰਾ ਵਿਹਲਾ ਹੋਇਆ ਪਿਆ ਏਰੀਆ, ਇਹ ਨਹੀਂ ਕਿਤੇ। ਆਹ ਕੰਧ ਕਿਵੇਂ ਕਰੀ ਇੱਟਾਂ, ਇਹ ਪੱਥਰਾਂ ਦੀ ਕੰਧ ਕਰੀ ਹੋਈ ਹੈ। ਪੱਥਰ ਬਹੁਤ ਨੇ ਇੱਥੇ। ਮਸ਼ੀਨ ਮਸ਼ੀਨ ਰੀਪਰ ਬਹੁਤ ਧਿਆਨ ਨਾਲ ਚਲਾਉਣਾ ਪੈਂਦਾ, ਪੱਥਰ ਤਾਂ ਇੰਨੇ ਆ ਨਾ ਕਿ ਕੋਈ ਹਿਸਾਬ ਨਹੀਂ ਹੈਗਾ, ਬੜੇ ਧਿਆਨ ਨਾਲ ਚਲਾਉਣੇ ਪੈਂਦੇ ਆ। ਆਹ ਸਾਰੀ ਪੱਥਰਾਂ ਦੀ ਕੰਧ ਕਰੀ ਹੋਈ ਹੈ, ਨਹੀਂ ਜਾਨਵਰ ਛੱਡਦੇ ਨਹੀਂ ਕੁਛ। ਉਹ ਦੇਖੋ ਮੱਝਾਂ ਚੁਗਦੀਆਂ। ਹੁਣ ਖੇਤ ਹੋ ਗਏ ਵਿਹਲੇ, ਰੀਪਰ ਉੱਪਰ ਚੱਲੀ ਜਾਂਦੇ ਆ। ਮਸ਼ੀਨ ਆਉਂਦੀ ਬਹੁਤ ਆ ਯਾਰ, ਬਹੁਤ ਮਸ਼ੀਨ ਆਈ ਹੋਈ ਆ ਕੋਟੇ ਏਰੀਏ ਦੇ ਵਿੱਚ। ਬਸ ਹੁਣ ਅਸੀਂ ਕੰਮ ਨਿਬੇੜਾਂਗੇ, ਕੱਲ੍ਹ ਨੂੰ ਸਵੇਰੇ ਸਾਫ਼ ਸੂਫ ਕਰਕੇ ਪਰਸੋਂ ਨੂੰ ਆਪਾਂ ਇੱਥੋਂ ਰਵਾਨੇ ਨਿਕਲ ਲਾਂਗੇ ਆਪਣੇ ਵਤਨਾਂ ਨੂੰ।
ਸਾਡਾ ਤਾਂ ਔਖਾ ਹੀ ਹੋਇਆ ਪਿਆ ਮੇਰੇ ਅੰਕਲ ਦਾ। ਇੱਧਰ ਨੂੰ ਪਹਿਲੀ ਵਾਰ ਆਇਆ, ਕਦੇ ਆਏ ਨਹੀਂ। ਇੱਕ ਪਾਣੀ ਨਹੀਂ ਯਾਰ ਸੂਟ ਕਰ ਰਿਹਾ, ਪਾਣੀ ਨਾਲ ਪਿਆਸ ਹੀ ਨਹੀਂ ਬੁਝ ਰਹੀ ਸਾਡੀ ਤਾਂ। ਅੱਜ ਤਾਂ ਬੋਤਲਾਂ ਹੱਥ ਚੱਕੀ ਫਿਰਦੇ ਆ, ਮੁੱਲ ਲੈ ਕੇ ਆਉਂਦਾ ਪਾਣੀ, ਉਹ ਵੀ ਗਰਮ ਹੋ ਜਾਂਦਾ ਇੱਥੇ। ਹੁਣ ਯਾਰ ਆਹ ਹਿਸਾਬ ਹੋਇਆ, ਆਹ ਹਾਲ ਆ ਜਿਹੜਾ ਆਪਣੇ ਪੰਜਾਬ 'ਚ, ਆਪਣੇ ਉਧਰ ਜੇਠ ਹਾੜ ਦੇ ਮਹੀਨੇ 'ਚ ਗਰਮੀ ਪੈਂਦੀ ਹੈ ਨਾ, ਠੀਕ ਹੈ ਨਾ, ਉਦੋਂ ਵੀ ਵੱਧ ਗਰਮੀ ਇਸ ਟਾਈਮ ਇੱਥੇ ਪੈ ਰਹੀ ਹੈ, ਧੁੱਪੇ ਖੜਾ ਨਹੀਂ ਹੋਇਆ ਰਿਹਾ। ਆਹ ਤੁਸੀਂ ਹੁਣ ਦੇਖਿਆ ਹੋਣਾ ਮੇਰੇ ਕੈਪ ਲਾਈ ਹੋਈ ਉੱਪਰ, ਮੈਂ ਕਦੇ ਕੈਪ ਨਹੀਂ ਲਾਈ ਹੈਗੀ ਤੇ ਆਹ ਧੁੱਪ ਕਰਕੇ ਲਾਉਣੀ ਪਈ ਆ ਅੱਜ। ਕੈਪ ਲਈ ਨਵੀਂ ਲੈ ਕੇ ਫਿਰ ਲਾਉਣੀ ਪਈ ਹੈ। ਇੰਨਾ ਇੰਨੀ ਕੈੜੀ ਧੁੱਪ ਆ ਯਾਰ। ਸਵੇਰੇ ਸਮਝ ਲਓ ਸੱਤ ਵਜੇ ਜਿਹੜੇ ਅੱਠ ਵਜੇ ਸਵੇਰੇ ਸੂਰਜ ਐਂ ਚੁੱਭਦਾ ਸੀਗਾ ਪੂਰਾ, ਇੰਨਾ ਤਿੱਖਾ ਸੂਰਜ ਸੀਗਾ। ਇੰਨੀ ਕਰਤੀ ਚਾਲੂ ਹੋਈ ਟਰਾਲੀ ਦਾ ਪਾ ਕੇ ਦੂਸਰੀ ਕਰਤੀ ਚਾਲੂ ਅੱਠ ਸੌ ਪਚਵੰਜਾ। ਆਪਣੀਆਂ ਹੁਣ ਤਿੰਨ ਮਸ਼ੀਨਾਂ ਨੇ ਜਾਣ ਵਾਲੀਆਂ, ਤਿੰਨੇ ਕਰਤਾਰ ਨੇ, ਤਿੰਨੇ ਅੱਗੇ ਪਿੱਛੇ ਹੱਕ ਦਾਂਗੇ, ਕਰ ਦਾਂਗੇ। ਪੱਥਰ ਬਹੁਤ ਆ ਵੀ ਇੱਥੇ, ਪੱਥਰ ਸਾਰਾ ਇੱਥੇ ਹੀ ਬਣਦਾ, ਜਿੰਨਾ ਪੱਥਰ ਸਲੇਟਾਂ ਸਾਰੀਆਂ ਬਣਦੀਆਂ ਨਾ, ਆਪਣਾ ਪੱਥਰ ਪੁੱਥਰ ਲੱਗਦਾ ਪਿਆ ਫਰਸ਼ਾਂ 'ਚ, ਸਾਰਾ ਸਾਰਾ ਇੱਥੇ ਹੀ ਬਣਦਾ ਪੱਥਰ, ਬਹੁਤ ਪੱਥਰ ਬਣਦਾ ਇੱਥੇ। ਉਹ ਰਾਹ 'ਚ ਤੁਹਾਨੂੰ ਬਾਕੀ ਹੁਣ ਚੱਲਾਂਗੇ ਕੱਲ੍ਹ ਨੂੰ, ਸਾਰਾ ਦਿਖਾਵਾਂਗੇ ਰਾਹ 'ਚ ਨਾਲ ਦੀ ਨਾਲ ਹੀ। ਅਤੇ ਅੱਜ ਬਣਾਈ ਆ ਵੀਡੀਓ, ਹੁਣ ਬਸ ਬਣੇ ਰਹੋ, ਬਾਕੀ ਤੁਹਾਨੂੰ ਸਾਰਾ ਨਾਲ ਦੀ ਨਾਲ ਦਿਖਾਇਆ ਕਰਾਂਗੇ, ਡੇਲੀ ਵੀਡੀਓ ਪਾਇਆ ਕਰਾਂਗੇ ਆਪਾਂ, ਬਾਕੀ ਨਾਲ ਦੀ ਨਾਲ ਤੁਹਾਨੂੰ ਡੇਲੀ ਦਿਖਾਇਆ ਜਾਇਆ ਕਰਾਂਗੇ। ਜ਼ਮੀਨ ਤਾਂ ਬਹੁਤ ਤਕੜੀ, ਇੱਧਰ ਨੂੰ ਰੇਤਲੀ ਜਿਹੀ ਨਹੀਂ ਹੈਗੀ, ਜਿਹੜੇ ਆਪਾਂ ਜਿਵੇਂ ਕਹਿੰਦੇ ਆ ਰਾਜਸਥਾਨ ਆ ਰੇਤਾ ਹੀ ਰੇਤਾ ਰਾਜਸਥਾਨ 'ਚ, ਉਹ ਨਹੀਂ ਹੈ ਇੱਧਰ, ਟਿੱਬੇ ਨਹੀਂ ਹੈਗੇ ਉਹ ਰੇਤਿਆਂ ਵਾਲੇ, ਇੱਧਰ ਪੱਧਰੀ ਆ ਜ਼ਮੀਨ। ਥੋੜ੍ਹਾ ਪਰੇ ਨੂੰ ਚਲਾ ਜਾ, ਉੱਧਰ ਉੱਚੀ ਨੀਵੀਂ ਆ ਜਾਂਦੀ ਆ, ਬਸ ਉਹ ਪਿੱਛੇ ਪਹਾੜੀਆਂ, ਪਹਾੜੀ ਇਲਾਕਾ ਥੋੜ੍ਹਾ ਜਿਹਾ, ਅਗਾਂਹ ਨੂੰ ਪਹਾੜੀ ਰਹਿ ਜਾਂਦੀ, ਇੱਧਰ ਨੂੰ ਪਹਾੜੀ ਆ, ਅਤੇ ਉਹ ਸਾਈਡ ਨੂੰ ਪਰੇ ਨੂੰ ਉੱਧਰ ਪਰੇ ਪਹਾੜੀ ਰਹਿ ਗਈ ਆ। ਅਤੇ ਬਾਕੀ ਜਿਹੜਾ ਟਿੱਬਿਆਂ ਵਾਲਾ ਰੇਤਾ ਜਿਹੜਾ ਆਪਾਂ ਕਹਿੰਦੇ ਆ, ਉਹ ਉੱਧਰ ਬੀਕਾਨੇਰ ਸਾਈਡ ਕੰਨੀ ਪਰੇ ਨੂੰ ਉੱਧਰ ਬਾਰਡਰ ਦੇ ਨਾਲ ਨਾਲ ਉੱਧਰ ਰਹਿ ਜਾਂਦਾ ਉਹ ਏਰੀਆ, ਅਤੇ ਇੱਧਰ ਤਾਂ ਆਪਣਾ ਪੱਧਰੀ ਏਰੀਆ ਇਹ। ਹੋਰ ਉਹ ਵੜ ਗਈਆਂ ਪਾਣੀ ਦੇ ਵਿੱਚ, ਕਹਿੰਦੇ ਰਾਜਸਥਾਨ 'ਚ ਪਾਣੀ ਨਹੀਂ ਹੈਗਾ, ਪਾਣੀ ਆ ਉਹ ਦੇਖੋ ਇੱਦਾਂ ਖੜਾ ਭਰਿਆ, ਤੁਹਾਨੂੰ ਦਿਖਾਉਂਦੇ ਆ, ਉਹ ਬਹਿ ਗਈਆਂ ਮੈਸਾਂ। ਹੈਂ, ਆਹ ਤਾਂ ਮਿੱਟੀ ਬਹੁਤ ਵਧੀਆ ਕੰਮ ਦੀ ਮਿੱਟੀ ਆ, ਆਹ ਦੇਖੋ ਇੱਧਰ ਮੈਂ ਝੋਨਾ ਝੋਨਾ ਲਾਇਆ ਬਹੁਤ ਤਕੜਾ ਹੋਇਆ। ਬਸ ਇਹ ਆ ਕਿ ਪਾਣੀ ਕਰਕੇ ਨਹੀਂ ਨਾ ਝੋਨਾ ਝੋਨਾ ਲਾਉਂਦੇ ਹੈਗੇ ਇੱਧਰ, ਤਾਂ ਕਰਕੇ ਇੱਧਰ ਦਾਲਾਂ ਦੂਲਾਂ ਜਾਂ ਹੋ ਗਏ ਆਪਣੇ ਲਸਣ ਹੋ ਗਿਆ, ਧਨੀਆ, ਮੇਥੀ, ਇਹ ਹੋ ਗਈ ਕਣਕ, ਆਹ ਚੀਜ਼ਾਂ ਇੱਦਾਂ ਦੀਆਂ ਚੀਜ਼ਾਂ ਬੀਜਦੇ ਆ ਇਹ, ਜਿਹਨੂੰ ਪਾਣੀ ਦੀ ਘੱਟ ਲੋੜ ਆ। ਕਣਕਾਂ ਨੂੰ ਵੀ ਇੱਧਰ ਪਾਣੀ ਪੂਣੀ ਲਾਉਂਦੇ ਆ। ਪੈਪ ਤੁਹਾਨੂੰ ਦਿਖਾਵਾਂ ਗਾਹਾਂ ਤੇ ਹੁਣ ਤੇ ਇਕੱਠੇ ਕਰਕੇ ਲੈ ਗਏ ਲੋਕਾਂ ਨੇ, ਪੈਪ ਵਿਛਾਏ ਹੋਏ ਨੇ ਖੇਤਾਂ 'ਚ, ਪੈਪਾਂ ਨਾਲ ਫੁਹਾਰਿਆਂ ਨਾਲ ਪਾਣੀ ਲਾਉਂਦੇ ਆ ਕਣਕਾਂ ਨੂੰ ਵੀ। ਇਹ ਮੋਟਰਾਂ ਵੀ ਲਾਈਆਂ ਹੋਈਆਂ ਨੇ ਲੋਕਾਂ ਨੇ, ਅਤੇ ਪਾਣੀ ਇਹ ਫੁਹਾਰਿਆਂ ਨਾਲ ਹੀ ਲਾਉਂਦੇ ਨੇ। ਇੰਨਾ ਪਾਣੀ ਹੈ ਨਹੀਂ ਗਾ, ਪਾਣੀ ਆ ਡੂੰਘਾ ਤਾਂ ਕਰਕੇ। ਬਾਕੀ ਇੱਧਰ ਆ ਥੋੜ੍ਹਾ ਨਦੀਆਂ ਨੁਦੀਆਂ ਹੈਗੀਆਂ ਨੇੜੇ ਤੇੜੇ, ਇੱਕ ਨਦੀ ਆ ਜਾ ਰਹੀ ਆ ਪਰਲੇ ਪਾਸੇ, ਤਾਂ ਨਾਲ ਹੀ ਥੋੜ੍ਹਾ ਜਿਹਾ ਹੋਊਗਾ ਦੋ ਸੌ ਮੀਟਰ ਗਾਹਾਂ ਜਾ ਕੇ ਇੱਧਰ ਨਦੀ ਆ ਰਹੀ ਆ ਪੂਰੀ ਪੂਰੀ, ਉਹਦੇ ਕਰਕੇ ਕਿ ਇੱਥੇ ਪਾਣੀ ਪੂਣੀ ਆ ਖੜਾ ਰਹਿੰਦਾ ਗਾ ਤਾਂ ਕਰਕੇ। ਬਾਕੀ ਗਾਹਾਂ ਚੱਲ ਕੇ ਚੱਲਦੇ ਉੱਧਰ ਨੂੰ, ਦੂਈ ਮਸ਼ੀਨ ਕੋਲ ਚੱਲਾਂਗੇ ਹੁਣ, ਉਹ ਵੀ ਦਿਖਾਵਾਂਗੇ। ਉੱਧਰ ਤਾਂ ਹੋ ਗਿਆ ਘੰਟਾ ਹੋ ਗਿਆ ਬੰਦ ਹੋ ਗਈ ਆ, ਉਹਨੇ ਤਾਂ ਕੰਮ ਨਿਬੇੜਤਾ ਉਹਦਾ, ਤਾਂ ਫਿਨਿਸ਼ ਕਰਤਾ ਉਹਨੇ ਅੱਜ ਫਾਈਨਲ ਆ। ਬਾਕੀ ਫਿਰ ਕਰਦੇ ਆ ਚਾਲੇ ਪਾਉਂਦੇ ਆ ਆਪਾਂ। ਆਹ ਇਦਾਂ ਇਹ ਬਣਾਇਆ ਹੋਇਆ, ਠੀਕ ਆ, ਗੇਟ ਲਾਏ ਹੋਏ ਆ। ਹੁਣ ਤਾਂ ਗੇਟ ਖੁੱਲ੍ਹੇ ਹੀ ਛੱਡਦੇ ਨਹੀਂ, ਪਹਿਲਾਂ ਜਦੋਂ ਕਣਕਾਂ ਖੜੀਆਂ ਸਭ ਗੇਟ ਬੰਦ ਹੁੰਦੇ ਆ। ਇੱਥੋਂ ਕਣਕਾਂ ਅੰਦਰ ਆਪਦੇ ਆਪਦੇ ਬਾਗਲੇ ਐਂ ਕਰੇ ਹੋਏ ਆ ਸਹੁਰਿਆਂ ਨੇ, ਕਿਸੇ ਨੇ ਤਾਰਾਂ ਲਾਈਆਂ ਹੋਈਆਂ, ਕਿਸੇ ਨੇ ਕੰਧਾਂ ਲਾ ਲਾ ਕੇ ਐਂ ਪੱਥਰ ਲਾ ਲਾ ਇਦਾਂ ਐਂ ਕੰਧਾਂ ਬਣਾਈਆਂ ਹੋਈਆਂ ਨੇ। ਆਹ ਠੀਕ ਹੈ, ਬਣਾਏ ਹੋਏ ਆ ਇੱਥੇ ਸਾਰਾ। ਚਲੋ ਬਾਕੀ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਦਿਖਾਉਂਦੇ ਆ। ਲਓ ਜੀ ਮਿੱਤਰੋ, ਖਿੱਚਤੇ ਆ ਤਿਆਰੀਆਂ ਤੇ ਉੱਧਰੋਂ ਨਿਬੇੜ ਕੰਮ ਕੁੰਮ ਵੜ ਵੁੜ ਕੇ ਆ ਗਏ ਸੀਗੇ। ਆਹ ਰਾਣੀ ਆਪਣੀ ਰਾਣੋ ਖੜੀ ਆ, ਤਿਆਰ ਹੋਈ ਬਿਲਕੁਲ। ਬਾਸਕਟ ਤੇ ਸਭ ਚਾੜਤਾ, ਉੱਪਰ ਮੰਜਾ ਰੱਖ ਲਿਆ ਮੂਹਰੇ, ਰਾਣੋ ਕੰਪਲੀਟ ਆ। ਤੇ ਇੱਕ ਆਪਣੀ ਆ ਖੜੀ ਆ ਦੂਜੀ ਕਰਤਾਰ, ਤੇ ਆਹ ਆਪਣੀ ਇੱਕ ਨੰਬਰ ਖੜੀ ਆ ਪੁਰਾਣੀ ਵਾਲੀ। ਤਿੰਨੇ ਕਰਤਾਰਾਂ ਆ, ਤਿੰਨੇ ਜਾਣਗੀਆਂ। ਬਸ ਤਿਆਰੀ ਆ, ਹੋਰ ਪੰਦਰਾਂ ਵੀਹ ਮਿੰਟਾਂ 'ਚ ਤੁਰਦੇ ਆ ਇੱਥੋਂ। ਰੈਡੀ ਕਰਤੀ ਆਪਾਂ, ਬਸ ਮੋਟਰਸਾਈਕਲ ਰਹਿ ਗਿਆ ਲੱਦਣਾ, ਮੋਟਰਸਾਈਕਲ ਇਹਦੇ ਮੂਹਰੇ ਲੱਦ ਲਈਏ, ਬਾਕੀ ਸਾਰਾ ਤਿਆਰ ਆ। ਉਹ ਇੱਕ ਆਪਣੇ ਨਾਲ ਦੇ ਬੰਦੇ ਦੀ ਹੋਈ ਆ, ਇਹ ਆਪਣੀ ਆ ਗਈ, ਉਹ ਵੀ ਇੱਕ ਨੰਬਰ ਆ, ਆਹ ਦੋ ਨੰਬਰ ਇਹੀ ਵਾਲੀ। ਕੰਮ ਸਾਰਾ ਕੰਪਲੀਟ ਐਨ ਓਕੇ। ਬਸ ਤੁਰਨ ਲੱਗਿਆ ਹੁਣ, ਕਿਹੜਾ ਮੋਟਰਸਾਈਕਲ ਲੱਦ ਲਈਏ ਮੂਹਰੇ, ਮੋਟਰਸਾਈਕਲ ਦਾ ਰਹਿ ਗਿਆ ਕੰਮ, ਬਾਕੀ ਸਾਰਾ ਕੰਮ ਓਕੇ ਐਨ। ਟਰਾਲੇ ਟੂਲੇ ਪਿੱਛੇ ਕਟਰ ਕੁਟਰ ਲੋਡ ਕਰਕੇ ਐਨ ਪਾ ਕੇ ਪੱਕੇ ਕੰਮ ਕਰ ਲਏ ਸਾਰੇ, ਐਨ ਲੋਕ ਲੂਕ ਪਾ ਕੇ ਸਾਰਾ ਕੰਮ ਓਕੇ।
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਚਾਦਰ ਚੂਦਰ ਰੱਖ ਕੇ ਆਹ ਬੜੇ ਆ ਵੀ ਇੱਥੇ ਜੋਗੀ ਮੋਦੀ ਦੇਖੋ ਬੈਠੇ ਆ ਨਾ ਲੈਣ ਵਾਲੇ ਆ, ਮੌਜ ਆ ਗਈ ਇਹਨਾਂ ਦੀ।
ਹਾਂਜੀ, ਠੀਕ ਠਾਕ ਹੈ ਜੀ। ਹੋਰ ਵਧੀਆ ਠੀਕ ਆ ਵੀਰੇ।
ਇੱਧਰ ਸਾਡੇ ਆਪਾਂ ਕਿਵੇਂ ਬੈਠੇ ਆ ਟਾਇਰ ਤੇ।
ਮੈਂ ਗੱਲ ਕਰਦਾ ਜੀ।
ਅੱਛਾ ਅੱਛਾ,
ਹਾਂਜੀ, ਪਹੁੰਚ ਗਏ ਮੰਮੀ ਅਸੀਂ ਦਰਬਾਰ ਸਾਹਿਬ ਲਾਗੇ ਆਏ ਆ, ਕੋਟਾ ਘਾਟਾ ਲੰਘੇ ਸੀਗੇ, ਕੱਲ੍ਹ ਨੂੰ ਪਹੁੰਚ ਜਾਂਗੇ ਸ਼ਾਮ ਦੀ।
ਇਹ 'ਚ ਆਪਣਾ ਪੈ ਗਈ ਆ ਪੁਲੀ ਪਾਤੀ ਅੱਠ ਦੀ, ਅੱਠ ਦੀ ਪੁਲੀ ਪਾਈ ਆ ਹੁਣ ਇਹ 'ਚ ਦੇਖੋ।
ਹਾਂਜੀ
ਅੱਠ ਦੀ ਪੁਲੀ 'ਚ ਬੈਲਟ ਸਾਰੀ ਟਾਈਟ ਨਹੀਂ ਹੋ ਰਹੀ, ਢਿੱਲੀ ਰਹਿੰਦੀ ਆ।
ਹਾਂਜੀ, ਇਸ ਟਾਈਮ ਤੇ ਆਏ ਫਿਰ ਰੁਕ ਰੁਕ ਕੇ ਆਉਣੇ ਜਿੱਦਾਂ ਸੌਂਜੀ ਦਾ ਰਾਹ ਚ ਖੜ ਕੇ ਕਰਦੇ
ਤੇ ਹੁਣ ਬੈਲਟ ਛੋਟੀ ਲਿਆਉਣੀ ਆ, ਚੱਲਦੇ ਆ ਪਹਿਲਾਂ ਬੈਲਟ ਲਿਆਉਂਦੇ ਆ ਜਾ ਕੇ, ਬੈਲਟ ਪਾ ਕੇ ਛੋਟੀ ਇਹ ਇਕੱਤੀ ਪਝੱਤਰ ਤਿੰਨ ਹਜ਼ਾਰ ਪਾ ਦੇਣੀ ਆ ਇਹ 'ਚ, ਪੂਰੀ ਫਿੱਟ ਆ ਜੂਗੀ ਵਧੀਆ, ਕਿਉਂਕਿ ਫੇਰ ਹੀ ਇਹਨੇ ਭੱਜਣਾ ਉਹਦੇ ਬਰਾਬਰ ਥੋੜ੍ਹਾ ਬਹੁਤ, ਕਿਉਂਕਿ ਉਹ ਤਾਂ
ਉਹੀ ਫਿਰ ਸੌਣਾ ਹੈਗੇ ਤੜਕੇ ਜਿਹੇ ਅੱਜ। ਹਾਂਜੀ, ਹੋਰ ਵਧੀਆ। ਕੱਲ੍ਹ ਸ਼ਾਮ ਹਾਂਜੀ ਰੋਟੀ ਖਾ ਹਟੇ ਜੀ ਢਾਬੇ ਤੋਂ।
ਆਪਣੇ ਮਲਟੀ ਸਪੀਡ ਗੇਅਰ ਆ, ਪੂਰਾ ਟੌਪ ਗੇਅਰ ਆ, ਤਾਂ ਛੇ ਗੇਅਰਾਂ 'ਚ ਆ, ਬੜਾ ਗੇਅਰ ਬਕਸਾ ਦਾ, ਸਪੀਡ ਵਾਲਾ ਗੇਅਰ ਆ ਵੱਖਰਾ ਹੀ ਆ। ਉਹ ਜਾਂਦੀ ਆ ਭਾਵੇਂ ਮਰੂਤੀ ਵਾਂਗੂ ਰੋਡ 'ਤੇ, ਇਹਨਾਂ ਨੂੰ ਕਿੱਥੇ ਰਲ ਦੇਣਾ ਇਹਨਾਂ ਨਾਲ, ਤਾਂ ਕਰਕੇ ਅੱਠ ਦੀ ਪੁਲੀ ਪਾਈ ਆ ਹੁਣ। ਤੇ ਬੈਲਟ ਲੈ ਆਈਏ, ਮਾੜੀ ਜਿਹੀ ਫੋਨ ਕਰਿਆ ਉਹਨੂੰ ਦੁਕਾਨਦਾਰ ਨੂੰ, ਕਹਿੰਦਾ ਆ ਜਾਓ, ਅੱਜ ਮੈਂ ਬੈਠੀ ਆ ਦੁਕਾਨ 'ਤੇ, ਬੈਲਟ ਲੈ ਆਈਏ। ਬੈਲਟ ਬੁਲਟ ਲਿਆ ਕੇ ਪਾ ਕੇ ਤੇ ਫਿਰ ਤੁਰਦੇ ਹਾਂ। ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਜ ਰਾਤ ਦਾ ਜਲਵਾ ਸਾਰਾ ਨਾਲ ਦੀ ਨਾਲ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ।
ਲਓ ਜੀ ਮਿੱਤਰੋ, ਪਾਤੇ ਆ ਚਾਲੇ, ਆ ਤੁਰ ਪਈ ਕਰਾਣੀ ਮੂਰੇ ਬਸ। ਰੋਜ਼ ਹਜੇ ਜੱਪ ਲਾਉਨੇ ਅੱਜ ਲਾਉਨੇ ਆ, ਕਰਦੇ ਆ ਚਾਲੂ ਇਹਨੂੰ ਡੈਕ ਨੂੰ ਵੀ ਰੋਜ਼ ਕਰੋ ਸਿੱਧੀ ਕਰੋ ਕੰਮ, ਲਾਓ ਮਗਰ ਲੈਣ ਚ। ਚਲੋ ਵੀ ਚਲੋ ਭਰਾ, ਲਾਓ ਸੈਲਫ ਲਾਓ, ਕਰੋ ਚਾਲੂ ਕਰੋ। ਚਲੋ ਵੀ ਚਲੋ ਚਲੋ ਚਲੋ। ਲਓ ਜੀ, ਟਰੈਕਟਰ ਵੀ ਕਰਤਾ ਚਾਲੂ। ਰਾਤ ਇਹਨਾਂ ਦਾ ਥੋੜਾ ਰਹਿ ਗਿਆ ਜੀ, ਟਾਇਰ ਪੰਚਰ ਹੋ ਗਿਆ ਸੀਗਾ ਟਰੈਕਟਰ ਦਾ, ਤਾਂ ਕਰਕੇ ਰਾਤ ਫਿਰ ਤੁਰੇ ਨਹੀਂ, ਕੈਂਸਲ ਕਰਤਾ। ਤੇ ਹੁਣ ਪਾਇਆ ਚੱਲੇ, ਪੈਂਚਰ ਪੁੰਚਰ ਲਵਾ ਕੇ ਟਰੈਕਟਰ ਉਹ ਲੱਦ ਲਿਆ ਟਰਾਲੀ 'ਚ, ਤੇ ਆਪਾਂ ਵੀ ਰੈਡੀ ਆ ਪੂਰੇ। ਤੇ ਵੀ ਇੱਕ ਦੋ ਲੱਖ ਤੇ। ਚਲੋ ਜੀ, ਚਲੋ ਵੀ ਚਲੋ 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 ਜੀ, ਕੰਮ ਤਿਆਰ। ਬਾਕੀ ਰਾਹ ਤੁਹਾਨੂੰ ਦਿਖਾਉਂਦੇ ਰਹਾਂਗੇ, ਦਿਖਾਵਾਂਗੇ ਰਾਹ ਤੁਹਾਨੂੰ ਸਾਰੇ ਅੱਜ। ਆਪਾਂ ਰਾਜਸਥਾਨ ਦੇ ਨਜ਼ਾਰੇ ਕਿੱਦਾਂ ਕਿੱਦਾਂ ਕਿਵੇਂ ਆ, ਕੰਮ ਕਾਰ ਕਿੱਥੇ ਕਿਵੇਂ ਆ, ਰਾਹ ਰੂਜ ਕਿੱਦਾਂ। ਚਲੋ ਵੀ ਚਲੋ ਚਲੋ, ਲੱਗੀ ਲੈਣ ਲੱਗੀ। ਤਿੰਨ ਮਸ਼ੀਨਾਂ ਆਪਣੀਆਂ, ਇੱਕ ਤੂੜੀ ਵਾਲੀ, ਦੋ ਟਰੈਕਟਰ, ਦੋ ਟਰਾਲੀਆਂ। ਤੇ ਠੀਕ ਹੈ ਜੀ, ਬਾਕੀ ਮਿਲਦੇ ਹਾਂ ਹੋਰ ਕਿਤੇ ਹੋਰ ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਜਰੂਰ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ, ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ ਸਾਰੇ ਜਾਣੇ। ਤੇ ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।